ਕਿਆ ਬਾਤ ਹੈ ਯਾਰ, ਬੋਤਸਵਾਨਾ। ਆਹ ਬਰਮੀ ਦੇ ਉੱਤੇ ਜਿਹੜੀ ਚਿੜੀ ਬੈਠੀ ਹੈ, ਉਹਦੀ ਆਵਾਜ਼ ਹੈ। ਓ ਵਾਹਿਗੁਰੂ। ਇਹ ਕੀ ਚੱਲ ਪਿਆ? ਤੂੰ ਡਿੱਗ ਪਾ ਪਹਿਲਾਂ। ਇਹ ਬਹੁਤ ਹੀ ਸ਼ਾਨਦਾਰ ਜਗ੍ਹਾ ਆਪਣਾ ਰਾਤ ਦਾ ਟਿਕਾਣਾ ਸੀ। ਜਗ੍ਹਾ ਵਾਕਈ ਬੜੀ ਸ਼ਾਨਦਾਰ ਸੀ। ਪੰਛੀਆਂ ਦੀਆਂ ਆਵਾਜ਼ਾਂ ਸੁਣੀ ਜਾਂਦੀਆਂ ਨੇ ਹੁਣ ਸਵੇਰ ਦੇ, ਜਦੋਂ ਦਾ ਪਹੁ ਫੁਟਾਲਾ ਹੋਇਆ। ਸੂਰਜ ਭਾਜੀ ਇਧਰਲੇ ਪਾਸਿਓਂ ਝਾਤੀ ਮਾਰਦੇ ਆ। ਪਰ ਇਹਦੇ ਨਾਲ ਨਾਲ ਇੱਥੇ ਠੰਡ ਬਹੁਤ ਸੀ। ਠੰਡ ਤਾਂ ਇੰਨੀ ਕੁ ਸੀ ਵੀ ਜਿਹੜਾ ਮੇਰਾ ਸਲੀਪਿੰਗ ਬੈਗ ਸੀ, ਉਹਨੇ ਇੱਥੇ ਕੰਮ ਨਹੀਂ ਕੀਤਾ। ਸਲੀਪਿੰਗ ਬੈਗ ਮੇਰਾ 15 ਕੁ ਡਿਗਰੀ ਤੱਕ ਚੱਲਦਾ, ਪਰ ਠੰਡ ਟੈਂਪਰੇਚਰ ਤੋਂ ਥੱਲੇ ਚਲਾ ਗਿਆ ਸੀ, ਤਾਂ ਕਰਕੇ ਸਰੀਰ ਠਰਿਆ ਰਾਤ। ਹਾਂ, ਇੱਕ ਹੋਰ ਨਵੀਂ ਸਵੇਰ ਅਫਰੀਕਾ ਮਹਾਂਦੀਪ ਦੇ ਇੱਕ ਵੱਡੇ ਦੇਸ਼ ਬੋਤਸਵਾਨਾ ਦੇ ਵਿੱਚ। ਤੇ ਸਵੇਰੇ ਉੱਠਦੇ ਹੀ ਮੱਝ ਮੱਥੇ ਲੱਗਦੀ ਹੈ। This is ਮੱਝ। ਕਿਆ ਬਾਤ ਹੈ ਯਾਰ। ਵੇਖ ਲਾ, ਸਿੰਗ ਨਹੀਂ ਗਲਦੇ, ਹੱਡੀ ਨਹੀਂ ਗਲਦੀ, ਬਾਕੀ ਸਾਰਾ ਮਾਸ ਸ਼ੇਰ, ਲੱਕੜਬੱਗੇ, ਗਿੱਧਾਂ, ਇੱਲਾਂ ਉੱਲਾਂ ਸਭ ਚੂੰਡ ਲੈਂਦੀਆਂ ਨੇ। ਹਾਂ, hello, good morning. Fine, brother. ਮਿਲ ਜੇ ਬਖਸ਼ਿਆ ਤੇ ਤੂੰ ਵੀ ਬਖਸ਼ਿਆ ਜਾ ਫਰੀਦਾ, ਫਰੀਦਾ, ਜਾ ਫਰੀਦਾ।
ਉੱਠਣ ਸਾਰ ਬਰੱਸ਼ ਤੇ ਬਰੱਸ਼ ਦੇ ਨਾਲ ਹੀ ਫਿਰ ਖਾਣ ਪੀਣ ਦਾ ਸਮਾਨ। ਕੀ ਕੁਛ ਦਿੰਦੇ ਨੇ ਯਾਰ, ਗੰਢਿਆਂ ਦੇ ਨਾਲ ਫਰੂਟ। ਚਲੋ, ਨਾਲ coffee.
Lift.
Can someone give me lift up to road?
To the road.
Because too much sand.
He will do that.
Brother?
He will assist you.
He will assist me?
Uh-huh.
Thank you. How much total?
Okay, there we go. We do have the bar here, the lunch, the dinner, and the breakfast.
635.
Yes, sir.
200, 400, 600. 35.
Uh-huh.
Okay.
That's it. Thank you so much.
Thank you. ਬਕਾਇਦਾ ਇਹ ਬਿੱਲ ਬਣਾ ਕੇ ਦਿੰਦੇ ਨੇ। I need water. Hello. I need water.
Water?
Yes.
You mean like how big?
How big? Just 1 liter water.
1 liter.
Yes.
Can I maybe help you with the bottle? Or you want to buy at the bar?
Buy at the, I pay that there? Okay, thank you.
Thank you so much.
Please give me lift up to road.
Yes, he's waiting for you outside.
Okay, thank you.
Thank you, sir.
Thank you. African Bush Safaris, ਇਹ ਇੱਥੇ ਸਾਰੇ ਲਿਖੇ ਹੋਏ ਨੇ ਤੇ ਰਹਿਣ ਸਹਿਣ ਦਾ ਖਰਚਾ ਸਾਰਾ, ਖਾਣ ਪੀਣ ਦਾ, ਇਹੋ ਜਿਹਾ ਮਾਹੌਲ ਹੈ। ਇਹਨੂੰ ਗੁਣਾ 6.5 ਕਰਾਂਗੇ ਤਾਂ ਨਿਕਲ ਆਉਣਾ 635 ਗੁਣਾ 6.5। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 25 ਮਾਰਚ ਤੇ ਸਾਲ 2025। ਇਸ ਵੇਲੇ ਆਪਾਂ ਬੋਤਸਵਾਨਾ ਵਿੱਚ ਖੜ੍ਹੇ ਹਾਂ। ਬੋਤਸਵਾਨਾ ਦੇ ਜੰਗਲਾਂ ਦੇ ਵਿੱਚ ਇੱਕ ਆਹ ਕੈਂਪਿੰਗ ਸਾਈਟ ਬਣੀ ਹੋਈ ਸੀ। ਇੱਥੇ ਮੈਂ ਟੈਂਟ ਲਾਇਆ, ਰਾਤ ਸੁੱਤਾ, ਬਹੁਤ ਸੋਹਣੀ ਨੀਂਦ ਆਈ। ਠੰਡ ਸੀ ਇਸ ਜਗ੍ਹਾ ਤੇ। ਹੁਣ ਆਪਾਂ ਇੱਥੋਂ ਅੱਗੇ ਨੂੰ ਨਿਕਲਦੇ ਹਾਂ। ਨਾਟਾ ਨਾਮ ਦਾ ਸ਼ਹਿਰ ਸਿਰਫ 50 ਕਿਲੋਮੀਟਰ ਦੂਰ ਆ ਤੇ 50 ਕਿਲੋਮੀਟਰ ਲਗਭਗ 3 ਘੰਟਿਆਂ 'ਚ ਕੱਢ ਕੇ ਆਪਾਂ ਨਾਟਾ ਪਹੁੰਚ ਜਾਂਗੇ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ। ਅੱਜ ਦੀ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਹਵਾ ਬਹੁਤ ਤੇਜ਼ ਆ ਤੇ ਹਵਾ ਅੱਜ ਅੱਗੋਂ ਦੀ ਆ, ਤਾਂ ਕਰਕੇ ਟਾਈਮ ਲੱਗਣਾ ਉੱਥੋਂ ਤੱਕ ਜਾਣ ਤੇ। ਇਹ ਸੜਕ ਤੋਂ 1.5 ਕੁ ਕਿਲੋਮੀਟਰ ਹਟਵਾਂ ਅੰਦਰ ਨੂੰ ਆ ਜੰਗਲ ਦੇ ਵਿੱਚ ਇਹ ਜਗ੍ਹਾ ਜਿੱਥੇ ਮੈਂ ਰਿਹਾ ਸੀ। ਤੇ ਇਹ ਰੇਤਾ, ਸੈਂਡ, ਉੱਥੋਂ ਤੱਕ ਮੈਨੂੰ ਛੱਡ ਕੇ ਆਉਣਗੇ ਮੇਨ ਰੋਡ ਤੱਕ। ਕਿਲੋ 1.5 ਕਿਲੋਮੀਟਰ ਦਾ ਪੈਂਡਾ ਕਰਾ ਕੇ ਸੜਕ ਤੇ ਛੱਡ ਦੇਣਗੇ। Elephant Sands, where elephants rule. Yes, let's go, brother. Thank you. You please go inside. Please. 1 minute. We make it.
Very careful. Yes, yes, yes. Good. Thank you. Yes. No, up to road. Up to road because lot of sand here. Yes. Elephant Sands, where elephants rule. ਇਹ ਬਾਈ ਮੈਨੂੰ ਸੜਕ ਤੱਕ ਛੱਡ ਕੇ ਚਲ ਗਿਆ, ਕਿਉਂਕਿ ਕੱਲ੍ਹ ਇੱਥੇ ਮੈਂ ਵਾਹਵਾ ਖੱਜਲ ਹੋਇਆ ਸੀ, ਰੇਤਾ ਬਹੁਤ ਸੀ ਇਸ ਰਾਹ ਦੇ ਵਿੱਚ। ਹੁਣ ਇਦੋਂ ਅੱਗੇ ਸਾਈਕਲਿੰਗ ਸ਼ੁਰੂ ਹੋ ਜਾਣੀ ਆ। ਹਵਾ ਲਗਭਗ ਅੱਗੋਂ ਦੀ। Republic of Botswana. ਜਿਹੜੇ ਟਾਵਰ ਤੇ ਕੱਲ੍ਹ ਪਰਸੋਂ ਮੈਂ ਰਾਤ ਰਿਹਾ ਸੀ, ਉਹਦੇ ਨਾਲ ਦੇ ਟਾਵਰ ਬਣੇ ਹੋਏ ਨੇ ਸਾਰੇ। ਸਾਰਿਆਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ ਇੱਥੇ। ਸੋਲਰ ਤੇ ਚੱਲਦੇ ਨੇ ਸਾਰੇ। 1 ਘੰਟੇ 'ਚ ਪੈਡਲਿੰਗ ਕਰਕੇ ਮੈਂ 21 ਕਿਲੋਮੀਟਰ ਕੱਢ ਲਿਆ। 1 ਘੰਟਾ 4 ਮਿੰਟਾਂ 'ਚ 21.26 ਕਿਲੋਮੀਟਰ। ਤੇ ਇਹੋ ਜਿਹਾ ਸੁੱਕਾ ਸੁੱਕਾ ਧਰਾਤਲ ਜਿਹਾ ਚੱਲੀ ਜਾਂਦਾ, ਦੋਹੇ ਪਾਸੇ ਨਿੱਕੇ ਨਿੱਕੇ ਦਰਖਤ ਨੇ, ਕਿਤੇ ਦਰਖਤ ਖਤਮ ਹੋ ਜਾਂਦੇ, ਸਿਰਫ ਘਾਹ ਫੂਸ ਜਿਹਾ ਰਹਿ ਜਾਂਦਾ। 30 ਕਿਲੋਮੀਟਰ ਹੋਰ ਰਹਿ ਗਿਆ ਸ਼ਹਿਰ ਨਾਟਾ। ਭੁੱਖ ਲੱਗੀ ਸੀ ਇੱਕਦਮ, ਡਾਰਕ ਚਾਕਲੇਟ। ਇੱਥੇ ਐਂ ਲੱਗਦਾ ਜਿਵੇਂ ਆਪਾਂ ਹੋਰ ਪਲੈਨਟ ਤੇ ਆਏ ਹੁੰਦੇ ਆ। ਦਰਖਤ ਮੁੱਕ ਗਏ ਇੱਥੇ, ਸਿਰਫ ਘਾਹ ਦਿਸਦਾ ਦੂਰ ਤੱਕ। ਇਧਰਲੇ ਪਾਸੇ ਵੀ ਦਰਖਤ ਵਿਰਲੇ ਟਾਵੇਂ ਰਹਿ ਗਏ ਅਸਲ 'ਚ ਇੱਥੇ ਹੁਣ। ਕਿਆ ਬਾਤ ਹੈ ਯਾਰ। Another beautiful elephant on the road. ਮੈਨੂੰ ਵੀ ਸੀ ਨਿੱਕਾ ਨਿੱਕਾ ਘਾਹ ਇੱਥੇ, ਹਾਥੀ ਨਹੀਂ ਹੋਣੇ, ਪਰ ਇੱਥੋਂ ਵੀ ਸੜਕ ਪਾਰ ਕੀਤੀ ਉਹਨੇ। ਉਹ ਖੜੇ ਵੀ ਹੋਣੇ, ਇਕੱਲੇ ਹੀ ਆ ਬਾਈ। ਇੱਧਰ ਕਈ ਨੇ।
Hello. I am fine. How are you? Good. What's going on?
Hey, how is everything?
Everything's fine, brother.
Okay.
Yeah.
Ah, nice.
Ah, thank you, thank you, thank you.
Okay.
You fix this road?
Yeah, we are fixing.
Oh, good, good, good. Road work ahead. A33 ਇਹ ਸੜਕ ਦਾ ਨਾਮ ਆ, ਪਰ ਇੱਥੇ ਆ ਕੇ ਸੜਕ ਥੋੜ੍ਹੀ ਜਿਹੀ ਕੰਡਮ ਆ ਪਿਛਲੇ ਦੇ ਮੁਕਾਬਲੇ, ਤਾਂ ਕਰਕੇ ਇਹਦਾ ਪੈਚ ਵਰਕ ਕਰੀ ਜਾਂਦੇ ਆ। ਨਾਟਾ ਸਿਰਫ 20 ਕਿਲੋਮੀਟਰ। ਮੈਂ 34 ਕਿਲੋਮੀਟਰ ਆ ਗਿਆ ਤੇ 20 ਕਿਲੋਮੀਟਰ ਹੋਰ ਜਾਣਾ। 54 ਕਿਲੋਮੀਟਰ ਅੱਜ ਦੀ ਆਪਾਂ ਵਾਟ ਕਰਕੇ ਤੇ ਨਾਟਾ ਪਹੁੰਚ ਜਾਣਾ। ਤੇ ਹੁਣ ਤੱਕ ਬੋਤਸਵਾਨਾ ਵਿੱਚ ਲਗਭਗ ਮੇਰੀ 300 ਕਿਲੋਮੀਟਰ ਦੀ ਰਾਈਡ ਪੂਰੀ ਹੋ ਗਈ, ਬਾਰਡਰ ਤੋਂ ਲਾ ਕੇ, ਜ਼ਾਂਬੀਆ ਬਾਰਡਰ ਤੋਂ ਲਾ ਕੇ ਇੱਥੋਂ ਤੀਕ ਦੀ। ਸੋਹਣਾ ਸਫ਼ਰ ਰਿਹਾ ਹੁਣ ਤੱਕ ਦਾ। ਹੈ ਸਾਰਾ ਜੰਗਲ ਹੀ ਆ, ਟੋਟਲੀ ਇਹ ਜੰਗਲ ਆ, ਉਧਰੋਂ ਉਧਰ ਹੀ ਜਾਨਵਰ, ਜੰਗਲੀ ਜਾਨਵਰਾਂ ਦਾ ਘਰ ਆ ਸਾਰਾ ਇਹ। ਇੱਥੇ ਹੁਣ ਥੋੜ੍ਹੀਆਂ ਗਾਵਾਂ ਫਿਰਦੀਆਂ ਨੇ, ਉਹਨਾਂ ਦੇ ਗਲਾਂ 'ਚ ਟੱਲ ਪਾਏ ਆ, ਉਹਦੀ ਆਵਾਜ਼ ਤੋਂ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਇੱਥੇ ਆਬਾਦੀ ਨੇੜੇ ਤੇੜੇ ਹੁਣ ਹੈਗੀ ਆ ਤੇ ਜਿਹੜੇ ਮਾਸਾਹਾਰੀ ਜੀਅ ਆ ਉਹਨਾਂ ਦਾ ਇੱਥੇ ਪ੍ਰਭਾਵ ਘੱਟ ਜਾਂਦਾ। ਪਰ ਹਾਥੀ ਤੁਰੇ ਫਿਰਦੇ ਆ, ਆਮ ਹੀ ਤੁਰੇ ਫਿਰਦੇ ਆ। ਮੇਰਾ ਕਈ ਵਾਰੀ ਕੈਮਰੇ 'ਚ ਹਿਸਾਬ 'ਚ ਨਹੀਂ ਆਉਂਦੀ ਗੱਲ, ਅੰਦਰ ਫਿਰਦੇ ਹੁੰਦੇ ਆ, ਸਾਹਮਣੇ ਕੰਨ ਕੁੰਨ ਜੇ ਹਿਲਦੇ ਆ ਨਾ ਜਦੋਂ, ਉਦੋਂ ਹੀ ਪਤਾ ਲੱਗ ਜਾਂਦਾ ਵੀ ਉਹ ਹਾਥੀ ਫਿਰਦੇ ਨੇ ਇੱਥੇ। ਵਾਟ ਕੱਢਦੇ ਆਪਾਂ, 20 ਕਿਲੋਮੀਟਰ ਬਾਕੀ। ਇਹ ਰਾਹ ਤੇ ਬਹੁਤ ਵਿਰਲੇ ਦਰਖਤ ਆ ਜਿਹੜੇ, ਜਿਨ੍ਹਾਂ ਦੀ ਛਾਂ ਇੱਥੇ ਪੈਂਦੀ, ਸੜਕ ਤੇ ਪੈਂਦੀ ਆ। ਨਹੀਂ ਜ਼ਿਆਦਾਤਰ ਸਾਰੇ ਪਿੱਛੇ ਹਟਵੇਂ ਨੇ। ਪਿੱਛੇ ਹਟਵੇਂ ਤਾਂ ਵੀ ਜੇ ਜਾਨਵਰ ਸੜਕ ਤੇ ਆਵੇ ਤਾਂ ਟਰੱਕਾਂ ਟਰੁੱਕਾਂ ਵਾਲਿਆਂ ਨੂੰ ਦਿਸਦਾ ਰਵੇ। ਆਹ ਪਤਾ ਨਹੀਂ ਕਾਹਦਾ ਦਰਖਤ ਆ, ਇਹਦੇ ਬੇਰਾਂ ਵਰਗੇ ਨੇ ਡਿੱਗੇ ਹੋਏ ਤਾਂਹ ਤੋਂ। ਬੇਰ ਤਾਂ ਨਹੀਂ ਹੈਗੇ, ਕੁਛ ਹੋਰ ਆ, ਫਲ ਆ ਕੋਈ ਇਹਦਾ, ਜਾਂ ਨਿੰਮ ਦੀਆਂ ਨਮੂਲੀਆਂ ਵਾਂਗੂ ਥੋੜ੍ਹਾ ਥੋੜ੍ਹਾ ਸੱਕ ਜਿਹਾ ਲਿਆ ਹੋਇਆ ਉੱਤੋਂ ਉੱਤੋਂ। ਪਤਾ ਨਹੀਂ ਕੀ ਚੀਜ਼ ਆ ਇਹ। ਪੱਤੇ ਥੋੜ੍ਹੇ ਥੋੜ੍ਹੇ ਟਾਹਲੀ ਵਰਗੇ ਆ ਇਹਦੇ। ਨਵੀਂ ਧਰਤੀ, ਨਵੇਂ ਦਰਖਤ, ਆਪਾਂ ਨੂੰ ਕਿਹੜਾ ਨਾਂ ਪਤਾ ਇਹਨਾਂ ਦਾ। 2 ਘੰਟਿਆਂ 'ਚ 40 ਕਿਲੋਮੀਟਰ ਕੱਢ ਕੇ ਮੈਂ ਇੱਥੇ ਖੜ੍ਹਾ ਇਸ ਵੇਲੇ। 12-13 ਕਿਲੋਮੀਟਰ ਪੰਧ ਬਾਕੀ ਆ। ਸ਼ਹਿਰ ਦੇ ਬਾਹਰ ਬਾਹਰ ਜੇ ਆਪਾਂ ਕਹਿ ਲਈਏ ਤਾਂ ਇੱਥੇ ਰੌਣਕਾਂ ਸ਼ੁਰੂ ਹੁੰਦੀਆਂ ਥੋੜ੍ਹੀਆਂ ਥੋੜ੍ਹੀਆਂ। ਰੌਣਕਾਂ ਅਸਲ 'ਚ ਗਾਵਾਂ ਹੀ ਨੇ ਕੱਲੀਆਂ ਨੇ ਟੱਲ ਪਾਏ ਆ ਤੇ ਇਹਨਾਂ ਦੀ ਆਵਾਜ਼ ਸੁਣਦੀ ਖੜਕਾ ਦੜਕਾ। ਬਸ ਇੱਕ ਝੁੱਟੀ ਦੇ ਵਿੱਚ ਹੁਣ ਆਪਾਂ ਨਾਟਾ ਪਹੁੰਚ ਜਾਣਾ। ਤੇ ਕਿਆ ਬਾਤ ਹੈ ਯਾਰ। Looking good, brother. Yes.
You want your coat?
Yes.
Okay. As a firefighter myself.
Okay, firefighter.
Yeah, this jacket, can't you see this jacket is for firefighters?
Firefighter, okay.
Yeah.
Looking good, brother. So this is your job?
No, I'm working as a firefighter myself.
Okay, firefighter.
Yeah.
This is your hobby?
This is my hobby.
Okay.
That side is for the cattle post.
Cattle post.
Yeah.
Post. Okay.
It's where I'm staying. Right now I'm on the holidays.
Okay. Now you heading to Nata?
No, I'm just looking for cattle.
For cattles in the bushes.
In the bushes. Yeah. Yeah, I'm on the holidays. Leave.
Yeah, yes, I see many cattles in these bushes.
Like Okay.
Yeah.
Have you never seen any horses when we are coming this road, this side on the road? Have you never seen any horses?
No horses.
No horses.
No horses.
The red one.
No, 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 no on the road. No horse on the road.
Oh, no horses on the road.
Yeah.
But just now I'm going this side. I want to check my cow.
Okay. Check your cows.
All right. Sure.
Okay, brother.
No, good night.
Nice to meet you.
Okay.
Good.
Nice journey.
No, thank you.
Sure.
Okay, ਗਾਵਾਂ ਚਰਾਉਂਦਾ ਫਿਰਦਾ ਜੱਟ ਘੋੜੇ ਤੇ ਬਹਿ ਕੇ। ਆਹ ਨਿਕਲ ਗਿਆ। ਇੱਥੋਂ ਸਹੀ ਕਿਲੋਮੀਟਰ ਦੂਰ ਸ਼ਹਿਰ ਨਾਟਾ ਤੇ ਇੱਕ ਇੱਥੇ ਕੈਂਪਿੰਗ ਸਾਈਟ ਬਣੀ ਹੋਈ ਹੈ, ਅਸੈਲਬੇ ਕੈਂਪ। ਇੰਟਰਨੈਟ ਤੇ ਮੈਂ ਦੇਖਿਆ ਇਹ ਜਗ੍ਹਾ ਸੋਹਣੀ ਆ। ਜਿਹੜਾ ਕੱਲ੍ਹ ਆਪਾਂ ਨੂੰ ਸਾਈਕਲ ਵਾਲਾ ਵੀਰ ਮਿਲਿਆ ਸੀ, ਉਹਨੇ ਵੀ ਇਹੀ ਜਗ੍ਹਾ ਦੱਸੀ ਆ, ਇੱਥੇ ਉਹ ਰਿਹਾ ਸੀ। ਇਧਰ ਨੂੰ ਚੱਲਦੇ ਆ, 300 ਮੀਟਰ ਅੰਦਰ ਜਾ ਕੇ ਆ ਇਹ ਨਾਟਾ ਰਿਵਰ ਦੇ ਬਿਲਕੁਲ ਕੰਢੇ ਤੇ। ਰਾਹ ਇਹਨਾਂ ਕੋਲ ਵੀ ਪੂਰੇ ਰੇਤੇ ਵਾਲੇ ਆ, ਜਿਹੋ ਜਿਹੇ ਰਾਹ ਤੋਂ ਮੈਂ ਸਵੇਰੇ ਚੱਲਣਾ ਸ਼ੁਰੂ ਕੀਤਾ। 4x4 ਗੱਡੀਆਂ ਉੱਧਰ ਲੈ ਜਾਓ, ਮੋਟਰਸਾਈਕਲ ਕਾਰ ਕਹਿੰਦੇ ਵੀ ਤੁਸੀਂ ਆਹ ਰਾਹ ਤੋਂ ਲੈ ਕੇ ਜਾਓ, ਪਰ ਇਹ ਵੀ ਸ਼ਾਇਦ ਅੱਗੇ ਜਾ ਕੇ ਵਿੱਚ ਹੀ ਰਲ ਜਾਣਾ। ਆਹ ਰੇਤਾ ਰਾਵਾ ਜਿਹਾ ਕੱਲਾ ਬੋਤਸਵਾਨਾ 'ਚ ਮਿਲਿਆ, ਪਿਛਲੇ ਦੇਸ਼ਾਂ 'ਚ ਇਹ ਨਹੀਂ ਮਿਲਿਆ ਸੀਗਾ। ਹਾਥੀ ਇਸ ਜੰਗਲ 'ਚ ਵੀ ਹੋਣਗੇ ਕਿਉਂਕਿ ਬਿਲਕੁਲ ਸੁੰਨਾ ਹੈ। ਸ਼ਹਿਰ ਨਿੱਕੇ ਨਿੱਕੇ ਨੇ, ਨਾਟਾ ਸ਼ਹਿਰ ਦੇ ਬਾਹਰ-ਬਾਹਰ ਖੜੇ ਆ ਤਾਂ ਵੀ ਕੋਈ ਰੌਣਕ ਨਹੀਂ ਹੈਗੀ ਇੱਥੇ। ਇਸੈਲਬੇ ਕੈਂਪ, ਇੱਕ ਸੋਹਣੀ ਗੱਲ ਲਿਖੀ ਹੈ, "In nature animals do not leave trash, humans do, please behave like animals." ਕੀ ਬਾਤ ਹੈ। Canoes, camping, chalet, coffee, receptions, Iselbe Camp backpackers. ਥੋੜੀ ਜਿਹੀ ਇਹ ਵਾਜਬ ਰੇਟ ਹੁੰਦੇ ਆ ਇਹਨਾਂ ਦੇ, ਜਿੱਥੇ ਬੈਕ ਪੈਕਰਸ ਲਿਖਿਆ ਹੋਵੇ ਨਾ ਵੀ ਘੁੰਮਣ ਫਿਰਨ ਵਾਲਿਆਂ ਦੇ। ਰਿਸੈਪਸ਼ਨ ਕਿਹੜੇ ਪਾਸੇ ਆ? ਸਾਰੇ ਬੰਦ ਹੀ ਪਏ ਨੇ, ਕੋਈ ਬੰਦਾ ਹੀ ਹੈ ਨਹੀਂ ਇੱਥੇ। ਅੱਗੇ ਜਾ ਕੇ ਦੇਖਦੇ ਆ।
Hello. Hey, how are you? Oh, nobody's here. You are? Good. So finally I found someone at reception. <laughs> ਜਿਹੜੀ ਜਗ੍ਹਾ ਤੇ ਮੈਂ ਪਹੁੰਚਿਆ, ਇਹ ਉਹਨਾਂ ਲਈ ਆ ਜਿਹੜੇ ਬਜਟ ਨਾਲ ਟਰੈਵਲ ਜਿਹਾ ਕਰਦੇ ਆ, ਵੀ ਹਿਸਾਬ ਸਿਰ ਦੇ ਪੈਸੇ ਲਾਉਣੇ ਹੁੰਦੇ ਆ। ਤਾਂ ਕਰਕੇ ਇੱਥੇ ਸਭ ਕੁਝ ਜੁਗਾੜੂ ਜਿਹੇ ਢੰਗ ਨਾਲ ਬਹੁਤ ਸੋਹਣਾ ਬਣਾਇਆ ਹੁੰਦਾ ਤੇ ਉਹ ਦੇਖਣ ਵਾਲੇ ਨੂੰ ਆਪਦੇ ਵੱਲ ਖਿੱਚਦਾ। ਆਹ ਮੈਂ ਲਿਆ ਡੋਰਮੈਟਰੀ ਆ, ਇਹ ਦੋ ਜਣੇ ਇਹਦੇ 'ਚ ਪੈ ਸਕਦੇ ਨੇ। ਫਿਲਹਾਲ ਤਾਂ ਮੈਂ ਇਕੱਲਾ ਹੀ ਆ, ਜੇ ਕੋਈ ਹੋਰ ਬੇਲੀ ਆ ਗਿਆ ਤਾਂ ਉਹ ਵੀ ਇੱਥੇ ਪਊਗਾ। ਆਹ ਬੈੱਡ ਆ, 205, 205 ਦੇਣੇ ਆ ਪੁਲਾ ਇਹਨਾਂ ਨੂੰ, 1200-1300 ਰੁਪਈਆ ਇੱਕ ਮੰਜੇ ਦਾ। ਸੋਹਣੀ ਜਗ੍ਹਾ ਇਹ, ਤਿੱਖੜ ਦੁਪਹਿਰਾ, ਪਰ ਇਹਨਾਂ ਕੋਲ ਖਾਣ ਨੂੰ ਹਜੇ ਕੁਝ ਵੀ ਨਹੀਂ ਹੈਗਾ। ਹੋ ਸਕਦਾ ਮੈਨੂੰ ਇੱਥੇ ਬਾਜ਼ਾਰ ਜਾਣਾ ਪਊਗਾ, ਕੁਝ ਖਰੀਦ ਕੇ ਲਿਆਉਣਾ ਸਮਾਨ ਸੱਲਾ, ਸੌਦਾ ਪੱਤਾ। ਬਾਕੀ ਕਰੰਸੀ ਚੇਂਜ ਕਰਾਉਣੀ ਆ, ਡਾਲਰ ਦੇ ਕੇ ਪੁਲਾ ਫੜਨੇ ਇੱਥੋਂ ਵਾਲੇ। ਮੈਂ ਠੀਕ 12 ਵਜੇ ਇੱਥੇ ਆ ਗਿਆ ਸੀ, ਹੁਣ 2:15 ਦਾ ਸਮਾਂ ਹੋਇਆ। 2 ਘੰਟੇ ਇੱਥੇ ਬਹਿ ਕੇ ਆਰਾਮ ਕੀਤਾ। ਹੁਣ ਮੈਂ ਬਾਜ਼ਾਰ ਵੱਲ ਚੱਲਿਆ, 4 ਕਿਲੋਮੀਟਰ ਦੂਰ ਆ ਨਾਟਾ ਦਾ ਬਾਜ਼ਾਰ। ਫਿਰ ਉਦੋਂ ਬਾਅਦ ਆ ਕੇ ਇੱਥੇ ਦਾ ਮਾਹੌਲ ਚਾਲ ਦੇਖਾਂਗੇ। ਜਗ੍ਹਾ ਬਹੁਤ ਸੋਹਣੀ ਆ, ਉਧਰਲੇ ਪਾਸੇ ਪਾਣੀ ਵਗਦਾ, ਉਹਦੇ 'ਚ ਸ਼ਾਇਦ ਕਾਇਕਿੰਗ ਕਰਾਉਂਦੇ ਆ, ਕਿਸ਼ਤੀ ਤੇ ਬਹਾ ਕੇ ਬੰਦਿਆਂ ਨੂੰ ਝੂਟੇ ਝਾਟੇ ਲੈਣੇ ਹੋਣ ਤਾਂ ਉਹ ਲੈ ਸਕਦਾ। ਫਿਲਹਾਲ ਬਾਜ਼ਾਰ ਵੱਲ ਜਾ ਕੇ ਫਿਰ ਵਾਪਸ ਆਉਣਾ ਮੈਂ ਇੱਥੇ। ਤੇ ਸਾਈਕਲ ਤੇ ਮੈਂ ਖਾਲੀ ਕਰਕੇ ਆਪਦਾ ਝੋਲਾ ਟੰਗਿਆ, ਇਹਦੇ 'ਚ ਸੌਦਾ ਪੱਤਾ ਪਾ ਕੇ ਲਿਆਉਂਗਾ। ਚੌਪੀਜ਼ ਇੱਥੇ ਹੈਗਾ ਸ਼ਾਪਿੰਗ ਮਾਰਟ ਜਿਹਾ, ਉੱਥੋਂ ਖਰੀਦੂੰਗਾ। ਅਗਲਾ ਬੈਗ ਵੀ ਮੈਂ ਖਾਲੀ ਕਰ ਲਿਆ, ਕੁਛ ਇਹ 'ਚ ਪਾਉਣਾ ਹੋਇਆ ਤਾਂ ਉਹ ਪਾ ਲਾਂਗੇ। ਡਾਲਰ ਚੱਕੇ ਨੇ, ਉਹ ਦੇ ਕੇ ਤੇ ਲੋਕਲ ਕਰੰਸੀ ਫੜ ਕੇ ਲਿਆਉਣੀ ਆ। ਇਹ ਜਗ੍ਹਾ ਦਾ ਨਾਮ ਆ ਨਾਟਾ। ਨਾਟਾ ਦਾ ਪੈਟਰੋਲ ਸਟੇਸ਼ਨ। ਇਧਰਲੇ ਪਾਸੇ ਬੈਂਕ ਬਣੀ ਆ, ਬੈਂਕ 'ਚ 500 ਡਾਲਰ ਦਿੱਤਾ ਤੇ ਇਧਰਲਾ 6200 ਰੁਪਈਆ ਫੜਿਆ, 6200 ਪੁਲਾ ਕਹਿ ਲਈਏ ਆਪਾਂ। ਤੇ ਇੱਥੋਂ ਕੁਝ ਖਾਧਾ ਪੀਤਾ ਮਾੜਾ ਮੋਟਾ। ਹੁਣ ਜਿਹੜਾ ਇਹਦਾ ਬਾਜ਼ਾਰ ਆ, ਥੋੜ੍ਹਾ ਜਿਹਾ ਬਾਜ਼ਾਰ ਦਾ ਗੇੜਾ ਮਾਰਨਾ, ਉੱਥੋਂ ਚੀਜ਼ਾਂ ਖਰੀਦਣੀਆਂ ਨੇ ਔਰ ਝੋਲਾ ਭਰ ਕੇ ਲਿਆਉਣਾ ਖਾਣ ਪੀਣ ਦੇ ਸਮਾਨ ਨਾਲ। ਮੈਨੂੰ ਇਹ ਸੀ ਨਾਟਾ ਵੱਡਾ ਸ਼ਹਿਰ ਆ, ਪਰ ਨਾਟਾ 'ਚ ਤਾਂ ਬਸ ਕੁਝ ਵੀ ਨਹੀਂ, ਆਹੀ ਕੁਛ ਆ ਨਿੱਕਾ ਜਿਹਾ। ਇੱਥੋਂ ਸੌਦਾ ਪੱਤਾ ਮਿਲ ਸਕਦਾ। ਇਸ ਵੇਲੇ ਆਪਾਂ ਨਾਟਾ ਦੇ ਇੱਕ ਚੌਂਕ 'ਚ ਖੜ੍ਹੇ ਆਂ। ਆਹ ਸਿੱਧਾ ਰਾਹ ਇਹਦੀ ਰਾਜਧਾਨੀ ਨੂੰ ਜਾਂਦਾ, ਗੈਬਰੋਨ ਨੂੰ, ਫਰਾਂਸਿਸ ਟਾਊਨ ਨੂੰ। ਇਹਦੇ ਦੋ ਵੱਡੇ ਸ਼ਹਿਰ ਆ ਜਿਹੜੇ ਆਪਣੇ ਦੇ ਬੋਤਸਵਾਨਾ ਦੇ। ਆਹ ਰਾਹ ਜਾਂਦਾ ਮੌਨ। ਮੌਨ ਇੱਥੋਂ 304 ਕਿਲੋਮੀਟਰ ਆ ਤੇ ਮੌਨ ਆਪਣਾ ਇੱਥੋਂ ਕੱਲ੍ਹ ਨੂੰ ਚੱਲਣਾ ਸ਼ੁਰੂ ਕਰਾਂਗੇ। ਕੱਲ੍ਹ ਜਾ ਕੇ ਗਵੇਟਾ ਰਵਾਂਗੇ, 99 ਕਿਲੋਮੀਟਰ। ਤੇ ਇੱਧਰਲੇ ਪਾਸਿਓਂ ਮੈਂ ਆਇਆ, ਉਹ ਬੋਰਡ ਅੱਗੇ ਲੱਗਾ ਹੋਇਆ।
ਕਸਾਨੇ 312 ਕਿਲੋਮੀਟਰ, 312 ਕਿਲੋਮੀਟਰ ਆਪਾਂ ਇਸ ਰਾਹ ਤੋਂ ਆਏ ਆ, A33 ਤੋਂ। 312 ਇਹ ਆ, ਕੋਈ 30-40 ਕਿਲੋਮੀਟਰ ਆਸੇ-ਪਾਸੇ ਕੁੱਤੇ ਕੁੱਟੇ ਆਪਾਂ 350 ਕਿਲੋਮੀਟਰ ਦੀ ਸਾਈਕਲਿੰਗ ਹੁਣ ਤੱਕ ਆਪਾਂ ਬੋਤਸਵਾਨਾ ਵਿੱਚ ਕਰ ਲਈ। ਤੇ ਹੁਣ ਇੱਥੋਂ ਵਾਪਸ ਉੱਥੇ ਜਾਣਾ ਮੈਂ ਟਿਕਾਣੇ ਤੇ, ਜਿੱਥੇ ਮੇਰਾ ਸਮਾਨ ਰੱਖਿਆ ਹੋਇਆ, ਅਸੈਂਬਲੇ ਕੈਂਪ ਸਾਈਟ ਤੇ। ਆਹ ਟਰੱਕਾਂ ਦੇ ਉੱਤੇ ਇੰਨਾ ਕੁਛ ਐਂ ਲੱਦ ਲੱਦ ਲਿਆਂਦੇ ਨੇ ਯਾਰ। 4:15, 4:30 ਦਾ ਸਮਾਂ ਹੋਇਆ ਤੇ ਮੈਂ ਮੁੜ ਕੇ ਉਸੇ ਥਾਂ ਤੇ ਆਇਆ ਜਿੱਥੋਂ ਹੁਣੇ ਗਿਆ ਸੀਗਾ। ਜਦੋਂ ਬੰਦਾ ਸਾਈਕਲ ਤੇ ਕੋਈ ਲੰਮਾ ਸਫ਼ਰ ਕਰਦਾ, ਸਾਈਕਲ ਤੇ ਨਹੀਂ, ਕਿਸੇ ਵੀ ਸਾਧਨ ਤੇ ਕਰੇ, ਤਾਂ ਉਹ ਇੱਕ ਦਾ ਪੂਰਾ ਘਰ ਬਣ ਜਾਂਦਾ। ਉਹਦੇ ਉੱਤੇ ਉਹਦਾ ਰਹਿਣ ਬਹਿਣ ਦਾ, ਖਾਣ ਪੀਣ ਦਾ ਸਾਰਾ ਮਾਹੌਲ ਚਾਲ ਹੁੰਦਾ। ਇਹੋ ਜਿਹਾ ਰਾਸ਼ਨ ਇੱਥੋਂ ਵਧੀਆ ਮਿਲ ਜਾਂਦਾ ਜਿਹੜਾ ਆਪਾਂ ਨਾਲ ਚੱਕ ਸਕਦੇ ਹਾਂ। ਟਮਾਟੋ ਐਂਡ ਓਨੀਅਨ ਮਿਕਸ, ਨਿੱਕੀਆਂ ਨਿੱਕੀਆਂ ਚੀਜ਼ਾਂ ਜੀਆਂ, ਸੋਆ ਮਿੰਸ ਐਂਡ ਵੈਜੀਟੇਬਲ। ਸਭ ਤੋਂ ਜ਼ਰੂਰੀ ਹੁੰਦਾ ਪਾਣੀ। ਤੇ ਪਾਣੀ ਇਹਨਾਂ ਦੇ ਇਸ ਦੇਸ਼ ਦੇ ਵਿੱਚ ਪਿਛਲੇ ਦੇਸ਼ਾਂ ਦੇ ਮੁਕਾਬਲੇ ਵਾਹਵਾ ਮਹਿੰਗਾ। ਰੇਟਾਂ ਰੂਟਾਂ ਦੇ ਫਰਕ ਚੰਗੇ ਹੀ ਨੇ ਸਾਰੇ ਨਾਲੋਂ। ਆਹ ਪਾਣੀ ਪਿਆ ਝੋਲੇ 'ਚ, ਪੰਜ ਸੱਤ ਬੋਤਲਾਂ ਹੋਰ। ਆਹ ਮੇਰੇ ਅਗਲੇ ਆਉਂਦੇ 2-3 ਦਿਨ ਮੈਨੂੰ ਰਾਹ ਦੇ ਵਿੱਚ ਕੁਛ ਵੀ ਨਹੀਂ ਮਿਲਣਾ ਖਾਸ, ਤਾਂ ਕਰਕੇ ਮੈਂ ਤਿਆਰੀ ਨਾਲ ਹੁਣ ਅਗਲਾ ਸਫ਼ਰ ਇੱਥੋਂ ਅੱਗੇ ਨੂੰ ਜਾਣਾ। ਆਂਡੇ, ਦੁੱਧ ਤੇ ਇੱਕ ਹੋਰ ਸੱਚ, ਇਸ ਦੇਸ਼ ਦੇ ਵਿੱਚ ਵੀ ਜਿਹੜਾ ਆਹ ਅਡੈਪਟਰ ਆ, ਇਹ ਵੱਖਰਾ ਲੱਗਦਾ ਪਿਛਲੇ ਦੇਸ਼ਾਂ ਦੇ ਮੁਕਾਬਲੇ, ਫਰਕ ਪੈ ਜਾਂਦਾ। ਤਾਂ ਕਰਕੇ ਇਹ ਤੇ ਸੰਦ ਪੈੜੇ ਤੇ ਪੈਸੇ ਅੱਡੋ ਅੱਡੀ ਹਰ ਥਾਂ ਤੇ ਲਾਉਣੇ ਪੈਂਦੇ ਆ। ਅਫਰੀਕਾ ਮਹਾਂਦੀਪ 'ਚ ਮੈਂ ਸਫ਼ਰ ਕਰਦਿਆਂ ਹੁਣ ਤੱਕ ਜਿੰਨੀ ਵੀ ਕਰੰਸੀ ਨਾਲ ਚੱਕੀ ਆ, USD dollar ਚੱਕਿਆ ਨਾਲ। ਤੇ ਮੈਂ ਜਿਹੜੇ ਦੇਸ਼ 'ਚ ਵੀ ਜਾਂਦਾ, ਉੱਥੇ ਡਾਲਰ ਉੱਥੋਂ ਦੀ ਬੈਂਕ ਨੂੰ ਦੇ ਕੇ ਤੇ ਉੱਥੋਂ ਦੀ ਕਰੰਸੀ ਫੜ ਲੈਂਦਾ। ਆਹ ਜਿਹੜੇ ਤੁਸੀਂ ਨੋਟ ਦੇਖ ਰਹੇ ਹੋ, ਇਹ ਪੁਲਾ ਇੱਥੋਂ ਦੀ ਕਰੰਸੀ, ਮੈਂ ਪਹਿਲਾਂ ਦੱਸਿਆ ਹੀ ਆ। ਅਸਲ 'ਚ ਮੇਰੇ ਕੋਲੇ ਕਾਰਡ ਵੀ ਹੈਗਾ SBI bank ਦਾ ਤੇ ਐਕਸਿਸ ਬੈਂਕ ਦਾ। SBI ਮੇਰੇ ਪਿੰਡ ਦੀ ਬ੍ਰਾਂਚ ਹੀ ਆ। ਮੈਂ ਕਈ ਵਾਰੀ ਉੱਥੇ ਜਾ ਕੇ ਕਿਹਾ, ਬਕਾਇਦਾ ਇੱਕ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨੂੰ ਜਿਹੜਾ ਇੰਟਰਨੈਸ਼ਨਲੀ ਹੁੰਦਾ ਉਹ ਅਨੇਬਲ ਕਰ ਦਿਓ। ਉਹਨਾਂ ਨੇ ਕੀਤਾ ਵੀ ਆ, ਪਰ ਉਹ ਨਹੀਂ ਚੱਲਿਆ। SBI ਦਾ ਕਾਰਡ ਕਿਤੇ ਨਹੀਂ ਚੱਲਿਆ। ਆਉਂਦਾ ਆਉਂਦਾ ਮੈਂ 10-15 ਦਿਨ ਪਹਿਲਾਂ ਐਕਸਿਸ ਬੈਂਕ ਦਾ ਖਾਤਾ ਖੁਲ੍ਹਾਇਆ ਸੀ। ਐਕਸਿਸ ਬੈਂਕ ਵਾਲਾ ਕਾਰਡ ਮੈਂ ਜਿੱਥੇ ਕਿਤੇ ਪਾਇਆ, ਪਹਿਲੀ ਗੱਲ ਤਾਂ ਉਹਨਾਂ ਤੋਂ ਐਪਲੀਕੇਸ਼ਨ ਦੇ ਵਿੱਚ ਜਾ ਕੇ ਉਹ ਇੰਟਰਨੈਸ਼ਨਲ ਵਾਲਾ ਚੱਲਿਆ ਹੀ ਨਹੀਂ ਵੀ ਇੰਟਰਨੈਸ਼ਨਲੀ ਆਪਾਂ ਇਹਨੂੰ ਵਰਤ ਸਕਦੇ ਹਾਂ। ਬਕਾਇਦਾ ਉਹਦੇ ਉੱਤੇ ਲਿਖਿਆ ਹੋਇਆ ਫਾਰ ਇੰਟਰਨੈਸ਼ਨਲ ਯੂਜ਼ ਆਲਸੋ। ਇਹ ਦੋਵੇਂ ਬੈਂਕਾਂ ਜਾਣਦੀਆਂ ਵੀ ਕੀ ਗੱਲਬਾਤ ਆ। ਅਗਲੀ ਵਾਰੀ ਮੈਂ ਕੋਸ਼ਿਸ਼ ਕਰੂੰਗਾ ਕਿ ਚੰਗੇ ਬੈਂਕ 'ਚ ਖਾਤਾ ਖੁਲ੍ਹਾ ਕੇ ਤੇ ਫਿਰ ਆਪਦਾ ਕਾਰਡ ਹੋਊਗਾ, ਕਿਸੇ ਵੀ ATM 'ਚ ਅੜਾ ਕੇ ਆਪਾਂ ਪੈਸੇ ਕੱਢ ਸਕਦੇ ਹੋਈਏ। ਨਹੀਂ ਫਿਰ ਹੁਣ ਮੈਨੂੰ USD ਲੈ ਕੇ ਨਾਲ ਤੁਰਨਾ ਪੈਂਦਾ ਤੇ ਉਹਦੀ ਜਿਹੜੀ ਵੱਢਾ ਕੱਟੀ ਬਦਲਾਉਣ ਵੇਲੇ ਵਾਹਵਾ ਹੋ ਜਾਂਦੀ ਆ। ਸੋ ਇਹੋ ਜਿਹੀ ਖੱਜਲ ਖੁਆਰੀ ਦਾ ਸਾਹਮਣਾ ਇਹਨਾਂ ਦੇ ਸਫ਼ਰਾਂ 'ਚ ਹੁੰਦਾ।
ਤੇ ਇਹ ਜਗ੍ਹਾ ਸਾਂਝੀ ਹੁੰਦੀ ਹੈ ਜਿੰਨੇ ਵੀ ਇੱਥੇ ਰੁਕਦੇ ਨੇ ਉਹਨਾਂ ਲਈ, ਹੋਸਟਲ ਵਾਂਗੂ ਕਹਿ ਲਈਏ ਆਪਾਂ। ਸਾਂਝੀ ਰਸੋਈ, ਸਾਂਝਾ ਖਾਣ ਪੀਣ, ਖਰੀਦੋ, ਲਿਆਓ, ਬਣਾਓ। ਜਿਹੜਾ ਸਮਾਨ ਵੱਧਦਾ ਇੱਥੇ ਛੱਡ ਦਿਓ, ਜਿਹੜੇ ਹੋਰ ਆਉਣਗੇ ਉਹ ਇੱਥੇ ਆਪਦਾ ਖਾ ਪਕਾ ਲੈਣਗੇ। ਹੁਣ ਇੱਥੇ ਮੈਂ ਭਾਂਡੇ ਧੋ ਸਕਦਾ। ਬਹੁਤ ਸਲੀਕੇ ਨਾਲ ਸਾਰਾ ਕੁਝ ਰੱਖਿਆ ਹੁੰਦਾ ਇੱਥੇ। ਮੈਨੂੰ ਉਹ ਚਲਾਉਣੇ ਜਿਹੇ ਨਹੀਂ ਆਉਂਦੇ ਸੀ ਬਾਹਲੇ, ਮੈਂ ਤਾਂ ਕਰਕੇ ਆਪਦੀ ਚਾਹ ਬਾਹਰ ਹੀ ਬਣਾ ਲਈ। ਤੇ ਆਹ ਸਾਹਮਣੇ ਬੋਤਸਵਾਨਾ ਦਾ ਨਕਸ਼ਾ ਲੱਗਾ ਹੋਇਆ। ਬੋਤਸਵਾਨਾ ਵਿੱਚ ਆਪਾਂ ਜ਼ਾਂਬੀਆ ਤੋਂ ਦਾਖਲ ਹੋਏ ਹਾਂ। ਜ਼ਾਂਬੀਆ ਤੋਂ ਦਾਖਲ ਹੋ ਕੇ ਇਸ ਵੇਲੇ ਨਾਟਾ ਖੜ੍ਹੇ ਹਾਂ। ਤੇ ਨਾਟਾ ਤੋਂ ਹੁਣ ਆਪਾਂ ਸਫ਼ਰ ਕਰਕੇ ਇੱਥੇ ਜਾਵਾਂਗੇ ਮੌਣ। ਮੌਣ ਆਪਾਂ ਕਿਉਂ ਜਾਣਾ? ਆਹ ਡੈਲਟਾ ਦੇਖਣ ਲਈ। ਇਹ ਬਹੁਤ ਖਾਸ ਜਗ੍ਹਾ ਦੁਨੀਆ ਦੀ, ਜਿਹੜੀ 300 ਕਿਲੋਮੀਟਰ ਦੂਰ ਆ ਆਪਣੇ ਤੋਂ, ਤੇ ਆਉਂਦੇ ਦਿਨਾਂ ਦੇ ਵਿੱਚ ਆਪਾਂ ਇਹਨੂੰ ਦੇਖਾਂਗੇ। ਉਤਲੇ ਪਾਸੇ ਰਹਿਣ ਬਹਿਣ ਦਾ ਟਿਕਾਣਾ, ਤੇ ਇਹ ਟਿਕਾਣਾ ਬਣਿਆ ਹੋਇਆ ਨਾਟਾ ਰਿਵਰ ਦੇ ਬਿਲਕੁਲ ਕੰਢੇ ਤੇ। ਇੱਧਰਲੇ ਪਾਸੇ ਉਹ ਸ਼ਹਿਰ ਆ ਜਾਂਦਾ ਜਿੱਧਰ ਮੈਂ ਹੁਣ ਪਹਿਲਾਂ ਜਾ ਕੇ ਆਇਆ ਸੀ। ਆਹ ਕਾਇਕਿੰਗ ਕਰਦੇ ਨੇ, ਇਹਨਾਂ ਨੂੰ ਖਿੱਚੋ, ਅੰਦਰ ਲੈ ਜਾਓ ਪਾਣੀ 'ਚ, ਤੇ ਇਹ ਤੇ ਆਪਦਾ ਬੰਦਾ 10 ਮਿੰਟ ਝੂਟੇ ਝਾਟੇ ਲੈ ਸਕਦਾ। ਦਿਨ ਢਾਲੇ ਪਿਆ ਹੋਇਆ, ਸੋਹਣਾ ਲੱਗਦਾ ਮਾਹੌਲ ਚਾਲ। ਤੇ ਕੁਛ ਇੱਥੋਂ ਦੇ ਨਿਆਣੇ ਨੇ, ਉਹ ਇੱਥੇ ਮੂੰਹ ਜ਼ਬਾਨੀ ਹੋ ਕੇ ਤੇ ਇਹਦੇ 'ਚ ਨਹਾਈ ਜਾਂਦੇ ਆ ਨਾਟਾ ਰਿਵਰ 'ਚ। ਤੇ ਜਿਹੜਾ ਆਪਾਂ ਇੱਥੇ ਰਹੇ ਆਂ, ਇਹਦੇ ਰਹਿਣ ਸਹਿਣ 'ਚ ਹੀ ਆਹ ਬੇੜੀ ਦਾ ਵੀ ਝੂਟਾ ਬੰਦਾ ਲੈ ਸਕਦਾ। ਇਹਨੂੰ ਅਸਲ 'ਚ ਕਾਇਕਿੰਗ ਕਿਹਾ ਜਾਂਦਾ, ਪਤਾ ਹੀ ਹੋਣਾ ਵੈਸੇ ਸਾਰਿਆਂ ਨੂੰ। ਤੇ ਇੱਕ ਵਾਰੀ ਸਮੁੰਦਰ ਦੇ ਵਿੱਚ ਇਹੋ ਜਿਹਾ ਪੰਗਾ ਲਿਆ ਸੀ ਗੋਆ ਦੇ ਪਾਲੋਲਮ ਬੀਚ ਤੇ। ਇਹ ਵੀ ਵਧੀਆ ਝੱਟ ਜਿਹਾ ਹੁੰਦਾ। ਉਹਨੇ ਮੈਨੂੰ ਜੈਕਟ ਪਵਾ ਤੀ, ਕਹਿੰਦਾ ਪਾਣੀ ਬਹੁਤਾ ਡੂੰਘਾ ਤਾਂ ਨਹੀਂ, ਪਰ ਫਿਰ ਵੀ ਜੇ ਕਹਿੰਦਾ ਬਾਜੀ ਲੱਗਣ ਲੱਗੀ ਤਾਂ ਤੈਨੂੰ ਜੈਕਟ ਪਾ ਦਿੰਦੇ ਆ। ਇੱਕ ਹੱਥ ਨਾਲ ਵੀਡੀਓ ਬਣਾਉਣੀ ਔਖਾ ਜਿਹਾ ਕੰਮ ਇਹ। ਇਹਦਾ ਨਜ਼ਾਰਾ ਲੈਂਦੇ ਆ ਪਹਿਲਾਂ ਆਪਾਂ। ਤੇ ਉਹ ਜਿਹੜੇ ਦਰਖਤ ਨੇ, ਦਰਖਤਾਂ ਤੇ ਪੰਛੀ ਬੈਠੇ ਆ ਰੰਗ ਬਰੰਗੇ, ਉਹਨਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਇਹ ਜਗ੍ਹਾ ਤੇ। ਕਿਆ ਸ਼ਾਨਦਾਰ ਤੇ ਸ਼ਾਂਤ ਜਗ੍ਹਾ ਇਹ।
ਤੇ ਇਸ ਵੇਲੇ ਬੱਗੜ ਹੋਣੀਂ ਢਲਦੇ ਸੂਰਜ ਦੀ ਧੁੱਪ ਦੇ ਵਿੱਚ ਨਾਟਾ ਦਰਿਆ ਦੇ ਵਿੱਚ ਤਾਰੀਆਂ ਲਾ ਰਹੇ ਨੇ। ਨਾਟਾ ਦਰਿਆ, ਜਿਹੜੇ ਇੱਥੋਂ ਦੇ ਦਰਿਆ ਦਰਿਊ ਆ ਨਾ, ਇਹਨਾਂ ਦੇ ਵਹਿਣ ਹੌਲੀ ਹੌਲੀ ਮੱਠੇ ਮੱਠੇ ਜਿਹੇ ਹੁੰਦੇ ਆ ਇਹ। ਜੇ ਮੀਂਹ ਮੂੰਹ ਪਏ ਹੋਣ ਤਾਂ ਗੱਲ ਵੱਖਰੀ ਆ, ਪਰ ਇੱਕ ਇਹਨਾਂ ਦੀ ਦਰਿਆਵਾਂ ਦੀ ਉਤਰਾਈ ਇੱਕੇ ਦਮ ਨਹੀਂ ਪੈਂਦੀ, ਜਿਵੇਂ ਆਪਣੇ ਤਾਂ ਹਿਮਾਲਿਆ ਤੋਂ ਆਉਂਦੇ ਆ ਨੀਵੇਂ ਥਾਵਾਂ ਵੱਲ, ਪੰਜਾਬ ਵੱਲ ਨੂੰ ਸ਼ੂਕਦੇ ਆਉਂਦੇ ਆ ਨਾ, ਪਰ ਇਹ ਬਿਲਕੁਲ ਹੌਲੀ ਹੌਲੀ ਆ। ਇਹ ਵਗੀ ਕਿੱਧਰ ਨੂੰ ਜਾਂਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਇਹਦਾ, ਇਹ ਵੀ ਨਹੀਂ ਪਤਾ ਵਗਦਾ ਜਾਂ ਪਾਣੀ ਖੜ੍ਹਾ ਹੀ ਆ ਇਹਦਾ, ਪਰ ਨਜ਼ਾਰਾ ਵਧੀਆ ਇਹ। ਉਹ ਉਧਰਲੇ ਪਾਸੇ ਕੁਛ ਨਿਆਣੇ ਆ, ਉਹ ਮੈਨੂੰ ਦੇਖੀ ਜਾਂਦੇ ਆ ਤੇ ਉਹਨੇ ਬੰਦੇ ਨੇ ਕਿਹਾ, ਕਹਿੰਦਾ ਇਹਨਾਂ ਤੋਂ ਬਚ ਕੇ ਰਹਿਣਾ, ਇਹ ਬੇੜੀ ਨੂੰ ਆ ਕੇ ਹੱਥ ਪਾ ਕੇ ਲਮਕੇ ਤੇ ਪਲਟਾ ਦਿੰਦੇ ਆ, ਤਾਂ ਕਰਕੇ ਆਹ ਪਾਈ ਹੋਈ ਆ। ਢਿੱਲੀ ਜਿਹੀ ਆ ਵੈਸੇ ਵੀ, ਪਰ ਏਡੀ ਗੱਲ ਨਹੀਂ ਆ। ਉਹ ਕਹਿੰਦਾ ਵੀ ਜੇ ਤੁਸੀਂ ਖੜ੍ਹੇ ਵੀ ਹੋਵੋਗੇ ਇਹ 'ਚ ਤਾਂ ਇਹ ਇੱਥੋਂ ਇੱਥੋਂ ਤੱਕ ਪਾਣੀ ਆਉਂਦਾ, ਬਾਕੀ ਪਤਾ ਵੀ ਨਹੀਂ ਕਿ ਡੂੰਘਾ ਹੁੰਦਾ, ਤਾਂ ਕਰਕੇ ਪਾਉਣੀ ਲਾਜ਼ਮੀ ਹੀ ਹੈ। ਨਾਟਾ ਰਿਵਰ, ਬੋਤਸਵਾਨਾ। 10-15 ਮਿੰਟ ਦਰਿਆ 'ਚ ਵੀ ਕੁੱਤੇ ਕੱਤੇ ਕੁੱਟ ਕੇ ਤੇ ਆਪਾਂ ਵਾਪਸ ਆ ਗਏ। ਆਹ ਬੇਲੀ ਨੇ ਖਿੱਚ ਕੇ ਬੇੜੀ ਥੋੜ੍ਹੀ ਜਿਹੀ ਪੱਤਣ ਤੇ ਲਾ ਤੀ। ਹੁਣ ਆਪਾਂ ਇੱਥੋਂ ਉਤਰ ਸਕਦੇ ਹਾਂ। Thank you, brother.
Thank you.
ਇਹ ਜਗ੍ਹਾ ਤੇ ਜਿੰਨਾ ਕੁਛ ਵੀ ਬਣਾਇਆ ਹੁੰਦਾ ਨਾ, ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਟੁੱਟ ਭੱਜ ਤੋਂ ਬਣਾਇਆ ਹੁੰਦਾ। ਇਹ ਇਹਨਾਂ ਦੀ ਹੱਥੀਂ ਕੀਤੀ ਹੋਈ ਕਾਰਾਗਰੀ ਆ। ਇੱਕ ਇੱਥੇ ਕੁੜੀ ਆ, ਉਹ ਘੁੰਮਣ ਆਈ ਸੀ ਤੇ ਉਹ ਕੁਛ ਸਮੇਂ ਦੇ ਲਈ ਇੱਥੇ ਹੁਣ ਕੰਮ ਕਰ ਰਹੀ ਆ। ਟੰਗਿਆ ਜਾ ਗੁਰੂ। ਤੇ ਉਹ ਇੱਥੇ ਕੁਛ ਸਮੇਂ ਲਈ ਕੰਮ ਕਰਦੀ ਆ ਤੇ ਉਹ ਇਹਨੂੰ ਸਾਂਭ ਰਹੀ ਆ ਸਾਰੇ ਕਾਸੇ ਨੂੰ। ਬਾਕੀ ਇਹ ਉਹ ਵੀ ਦਿੰਦੇ ਆ ਡਿਨਰ, ਬ੍ਰੇਕਫਾਸਟ, ਇਹੋ ਜਿਹਾ ਕੁਛ ਵੀ ਹੁੰਦਾ ਨਾਲ। ਮੀਨਾਕਾਰੀ ਕੀਤੀ ਹੁੰਦੀ ਆ। ਆਹ ਦੂਜਾ ਇਲਾਕਾ ਆ ਗਿਆ ਜਿੱਥੇ ਮਾੜਾ ਮੋਟਾ ਬਹਿਣ ਉੱਠਣ ਦਾ ਪ੍ਰੋਗਰਾਮ ਆ। ਜਿਹੜੇ ਲੌਜ ਲੂਜ ਆਪਾਂ ਜਿਹੜੇ ਹੋਰ ਦੇਖਦੇ ਆ, ਉਹਨਾਂ ਨਾਲੋਂ ਇਹਦਾ ਵੱਖਰਾ ਢੰਗ ਵੰਗ ਹੁੰਦਾ। Happiness is not getting all you want, it's enjoying all you have. ਕਮਾਲ ਦੀ ਗੱਲਬਾਤ ਲਿਖੀ ਹੋਈ ਹੈ। ਉਹ ਇੰਜਣ ਆ, ਉਹ ਉਹਦੇ ਮੇਜ਼ ਦੇ ਵਿੱਚ ਫਿੱਟ ਕਰਕੇ ਰੱਖਿਆ ਹੋਇਆ। ਹਾਂ, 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 ਲੱਗ ਗਈ ਹਾਜ਼ਰੀ ਤੇਰੀ ਵੀ। ਜਿਵੇਂ ਆਹ ਕੇਨ ਨੇ ਪੀਣ ਪੂਣ ਵਾਲੇ, ਬੀਅਰ ਵਾਲੇ ਜਾਂ ਹੋਰ, ਉਹਨਾਂ ਨੂੰ ਵੱਢ ਵੱਢ ਕੇ ਇਹੋ ਜਿਹਾ ਕੁਛ ਬਣਾਇਆ ਹੋਇਆ।
Creativity at its best. ਪਾ ਲੈਣ ਦੇ, ਇੰਨਾ ਤੱਤਾ। Tomato and onion mix.
ਅੱਜ ਦੀ ਰਾਤ ਆਪਣੀ ਇਹ ਸ਼ਾਨਦਾਰ ਜਗ੍ਹਾ ਤੇ ਡੋਮ ਡੋਰਮੈਟਰੀ ਹੁੰਦੀ ਆ ਵੀ ਜਿਵੇਂ ਦੋ ਬੈੱਡ ਲੱਗੇ ਨੇ ਤੇ ਦੋ ਜਣੇ ਸੌ ਸਕਦੇ ਨੇ, ਪਰ ਇਹਨਾਂ ਕੋਲੇ ਹੁਣ ਇਹ ਕਹਿੰਦੇ ਸੀਜ਼ਨ ਆਫ ਆ, ਤਾਂ ਕਰਕੇ ਬਹੁਤੇ ਜਾਣੇ ਨਹੀਂ ਹੈਗੇ। ਕੱਲ੍ਹ ਨੂੰ ਮਿਲਦੇ ਹਾਂ ਆਪਾਂ। ਕੱਲ੍ਹ ਨੂੰ ਤੋਂ ਗਵੇਟਾ ਵੱਲ ਨਿਕਲਾਂਗੇ, ਮੌਣ ਵੱਲ ਨੂੰ, ਨਵੇਂ ਇਲਾਕੇ, ਨਵੇਂ ਰਾਹ, ਨਵੇਂ ਜੰਗਲ, ਨਵੀਆਂ ਸੜਕਾਂ ਦੇਖਦੇ ਦੇਖਦੇ ਬੋਤਸਵਾਨਾ ਵਿੱਚ ਅੱਗੇ ਨੂੰ ਵਧਦੇ ਹਾਂ। ਜੁੜੇ ਰਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ। ਸਮਾਂ 9 ਵੱਜ ਗਏ, ਹੁਣ ਸੌਣ ਦੀ ਤਿਆਰੀ ਆ। ਮੱਛਰਦਾਨੀ ਇੱਥੇ ਲੋੜ ਆ, ਗਰਮ ਇੱਥੇ ਉਹ ਆ, ਮੱਛਰ ਵਾਹਵਾ ਲੜੀ ਜਾਂਦਾ।